ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ ਕੱਟੂ ਵਿਰਾਸਤ ਚੈਨਲ ਨਾਲ। ਇਸ ਚੈਨਲ ਦੇ ਉੱਤੇ ਅਸੀਂ ਬਾਈ ਥੇਹਾਂ ਦੀਆਂ ਜਿਹੜੀਆਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਨੇ। ਹੁਣ ਅਸੀਂ ਪਿੰਡ ਕੱਟੂ ਦੇ ਹੀ ਦੂਸਰੇ ਥੇਹ ਦੇ ਉੱਤੇ ਪਹੁੰਚ ਚੁੱਕੇ ਹਾਂ। ਇਸ ਥੇਹ ਨੂੰ ਵਰਤਮਾਨ ਸਮੇਂ ਸ਼ੇਰ ਸਿੰਘ ਬਾਠ ਤੇ ਗੁਰਨਾਮ ਸਿੰਘ, ਰਣਧੀਰ ਸਿੰਘ ਬਾਠ ਤੇ ਸੋਹੀ ਸੋਹੀਆਂ ਦਾ ਵੀ ਸਾਡੇ ਪਿੰਡ ਇੱਕ ਪਰਿਵਾਰ ਹੈ, ਉਹਨਾਂ ਦੇ ਦੋ ਤਿੰਨ ਘਰਾਂ ਦਾ ਸਾਂਝਾ ਇਹ ਬਹੁਤ ਵੱਡਾ ਥੇਹ ਸੀਗਾ। ਇਹ ਥੇਹ ਵੀ ਹੋਰਾਂ ਥੇਹਾਂ ਦੀ ਤਰ੍ਹਾਂ ਅੱਜ ਕੱਲ੍ਹ ਜਿਹੜੀ ਮਿੱਟੀ ਆ ਉਹ ਬਿਲਕੁਲ ਇੱਥੋਂ ਚੱਕੀ ਜਾ ਚੁੱਕੀ ਹੈ ਤੇ ਇਹਦਾ ਜਿਹੜਾ ਰੂਪ ਆ ਉਹ ਵਰਤਮਾਨ ਸਮੇਂ 'ਚ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਸ ਥੇਹ ਵਾਲੇ ਖੇਤ ਦਾ ਜਿਹੜਾ ਇੱਕ ਕਿਸਾਨ ਆ ਸਾਡੇ ਨਾਲ ਭੋਲਾ ਸਿੰਘ ਬਾਠ ਖੜੇ ਆ ਤੇ ਇਹ ਜਾਣਕਾਰੀ ਦੇਣਗੇ ਕਿ ਇਹਨਾਂ ਨੇ ਕਿਸ ਤਰ੍ਹਾਂ ਜਿਹੜਾ ਇਹ ਥੇਹ ਦੇ ਉੱਤੋਂ ਮਿੱਟੀ ਵਗੈਰਾ ਚੱਕੀ ਜਾਂ ਜੋ ਕੁਝ ਵੀ ਇੱਥੇ ਉਹਨਾਂ ਨੂੰ ਚੀਜ਼ਾਂ ਵਸਤਾਂ ਮਿਲੀਆਂ, ਤੇ ਆਪਣੇ ਨਾਲ ਗੱਲਬਾਤ ਸਾਂਝੀ ਕਰਦੇ ਆ ਜੀ। ਹਾਂਜੀ, ਦੱਸੋ ਥੇਹ ਬਾਰੇ।
ਇਹ ਚੋਂ ਜੀ ਚੱਕੀਆਂ ਵੀ ਨਿਕਲਦੀਆਂ ਰਹੀਆਂ ਉਸ ਸਮੇਂ ਜਦੋਂ ਇਹ ਚੱਕਿਆ।
ਠੀਕ ਹੈ।
ਤੇ ਬਾਕੀ ਭਾਂਡੇ ਤੇ ਜਿੰਨੇ ਮਿੱਟੀ ਦੇ ਭਾਂਡੇ ਤੇ ਜੀ ਸਾਰੇ ਉਸ ਟਾਈਮ ਦੇ ਵਿੱਚ ਵਰਤਦੇ ਤੇ ਜਿਹੜੇ ਲੋਕ ਵੀ ਮਿੱਟੀ ਦੇ ਭਾਂਡੇ ਤੇ ਜਿਹੜੇ ਦੇ ਵਿੱਚੋਂ ਟਰਾਲੀਆਂ ਦੀਆਂ ਟਰਾਲੀਆਂ ਨਿਕਲੀਆਂ। ਤੇ ਉਦੋਂ ਬਾਅਦ ਇੱਕ ਹਾਰਾ ਨਿਕਲਿਆ, ਹਾਰੇ ਦੇ ਵਿੱਚ ਉਵੇਂ ਜੁਕਰੀ ਮਾਂਹ ਧਰੇ ਹੋਏ ਰਿੱਝਣੇ ਮੌਕੇ ਦੇ ਜਦੋਂ ਨਿਕਲਿਆ ਕੱਢਿਆ, ਉਹਦੇ ਵਿੱਚੋਂ ਕੀ ਨਿਕਲੇ, ਮਾਂਹ ਨਿਕਲੇ। ਮਾਹਾਂ ਦੇ ਵਿੱਚੋਂ ਜਦੋਂ ਹੱਥ ਪਾ ਕੇ ਦੇਖਿਆ ਮਾੜਾ ਜਿਹਾ ਲਾ ਕੇ, ਸਾਰੇ ਦੀ ਸੁਆਹ ਬਣੀ ਪਈ ਸੀ ਉਸ ਟਾਈਮ।
ਠੀਕ ਹੈ।
ਹਾਂ, ਤੇ ਜਿਹੜੀਆਂ ਅੱਜ ਗੋਲੀਆਂ ਨੇ ਕੰਚ ਦੀਆਂ ਜਵਾਕ ਖੇਡਦੇ ਨੇ, ਉਸ ਟਾਈਮ ਮਿੱਟੀ ਦੀਆਂ ਗੋਲੀਆਂ ਸੌ ਸੌ ਗੋਲੀ ਕੁੱਜਿਆਂ ਚੋਂ ਨਿਕਲਦੀ ਰਹੀ ਹੈ। ਤੇ ਬਾਕੀ ਤੇ ਆਪਣੀਆਂ ਕੌਡੀਆਂ ਵੀ ਨਿਕਲਦੀਆਂ ਰਹੀਆਂ।
ਠੀਕ ਹੈ।
ਹਾਂ, ਬਾਕੀ ਕੁਛ ਚਿੱਪੀਆਂ ਜੀਆਂ ਆਪਣੀਆਂ ਚਾਂਦੀ ਦੀਆਂ ਜਮੀ ਛੋਟੀਆਂ ਛੋਟੀਆਂ ਜੀਆਂ, ਉਹ ਵੀ ਐ ਕੁਛ ਦੋ ਦੋ ਤੋਲੇ ਜੇ, ਤਿੰਨ ਤਿੰਨ ਤੋਲੇ ਜੇ, ਕਈ ਥਾਵੇਂ ਨਿਕਲੇ ਇੱਥੋਂ।
ਉਹ ਤੁਸੀਂ ਕੋਈ ਉਹਨਾਂ ਚੋਂ ਕੋਈ ਵੀ ਸਾਂਭ ਕੇ ਰੱਖੀਆਂ?
ਉਹ ਕੋਈ ਨਹੀਂ ਸਾਂਭ ਕੇ ਰੱਖੀਆਂ। ਤੇ ਉਹ ਜਿਵੇਂ ਆਪਾਂ ਗੱਲ ਕਰਦੇ ਤੇ ਗਏ, ਉਹ ਮੌਕੇ ਤੇ ਜਿੰਨੇ ਮੁੰਡੇ ਤੇ ਗਏ, ਦਸ ਵੀਹ ਮੁੰਡੇ ਤਾਂ ਹੋਣੇ ਹੀ ਹੁੰਦੇ।
ਉਹ ਕਿਉਂ ਇਕੱਠੇ ਹੁੰਦੇ ਹੋ ਤੁਸੀਂ ਬੰਦੇ?
ਉਹ ਜੀ ਅਸੀਂ ਇਹ ਜਦੋਂ ਚੱਕਦੇ ਤੇ ਵੀ ਟਰਾਲੀਆਂ ਭਰਦੇ ਤੇ।
ਅੱਛਾ।
ਸਾਰਾ ਸਾਰਾ ਦਿਨ ਟਰਾਲੀਆਂ ਭਰ ਕੇ।
ਇਹ ਥੇ ਵਾਲੀ ਜਿਹੜੀ ਮਿੱਟੀ ਸੀ ਤੁਸੀਂ ਟਰਾਲੀਆਂ ਨਾਲ ਚੱਕੀ, ਕਹੀਆਂ ਨਾਲ ਭਰਿਆ?
ਕਹੀਆਂ ਨਾਲ ਭਰਿਆ ਸੀ, ਹੱਥਾਂ ਨਾਲ ਚੱਕਿਆ, ਇਹ ਚੋਂ ਕੋਈ ਪਾਈਆ ਮਿੱਟੀ ਵੀ ਨਹੀਂ।
ਹਾਂ, ਦੇਖੋ ਦਰਸ਼ਕੋ, ਕਿੱਡੀ ਇਹ ਮਹੱਤਵਸ਼ਾਲੀ ਗੱਲ ਹੈ ਕਿ ਥੇ ਐਡਾ ਵੱਡਾ ਸੀ ਜਿਹੜਾ ਸਾਰੀ ਮਿੱਟੀ ਕਹੀਆਂ ਨਾਲ ਉਸ ਵਕਤ ਦੇ ਨੌਜਵਾਨਾਂ ਨੇ ਚੱਕੀ।
ਹਾਂ।
ਤੇ ਬਹੁਤ ਘੱਟੋ ਘੱਟ ਐਂ ਤੀ ਲਾ ਲਓ ਤੁਸੀਂ ਵੀ ਛੇ ਫੁੱਟ ਉੱਚਾ ਸੀਗਾ ਇਹ ਜਿੱਥੇ ਆਪਾਂ ਹੁਣ ਖੜੇ ਹਾਂ।
ਠੀਕ ਹੈ।
ਜਿਹੜਾ ਅੱਜ ਦੇਖੋ ਵੀ ਇਹਦੀ ਕੈਸੀ ਉਹ ਬਣੀ ਪਈ ਹੈ, ਸਹੂਲਤ ਬਣੀ ਪਈ ਹੈਗੀ ਤੇ ਮੋਟਰਾਂ ਲੱਗ ਗਈਆਂ, ਪੱਧਰ ਹੋ ਗਿਆ ਤੇ ਬਹੁਤ ਫਸਲ ਹੁੰਦੀ ਹੈ। ਸਾਰਾ ਬੰਜੜ ਵਾਹਣ ਪਏ ਤੇ ਇਹ ਵੀ ਕੱਖ ਕੰਡੇ ਹੀ ਹੁੰਦਾ ਸੀ, ਬਾਥੂ ਲਾ ਲਓ, ਲੇਹ ਲਾ ਲਓ, ਪੱਸਰਾ ਵੀ ਹੁੰਦਾ ਸੀ ਉਹ ਟਾਈਮਾਂ 'ਚ।
ਆ ਜਾਂ ਤੁਸੀਂ ਦਰਸ਼ਕੋ ਅੱਜ ਵੀ ਦੇਖ ਸਕਦੇ ਹੋ ਇਸ ਥੇਹ ਵਾਲੇ ਥਾਵੇਂ, ਆ ਦੇਖੋ, ਮੈਂ ਸਾਹਿਲ ਨੂੰ ਕਹੂੰਗਾ ਕਿ ਇਹ ਆ ਵੀ ਠੀਕਰੀਆਂ ਦਿਖਾਵੇ। ਦੇਖੋ, ਇਹ ਜਿਵੇਂ ਦਰਸ਼ਨ ਭੋਲਾ ਸਿੰਘ ਗੱਲ ਕਰ ਰਿਹਾ ਸੀ ਨਾ ਵੀ ਮਿੱਟੀ ਦੇ ਭਾਂਡੇ ਵਗੈਰਾ ਇੱਥੇ ਆਉਂਦੇ, ਉਹ ਅੱਜ ਵੀ ਦੇਖੋ ਇਸ ਥੇਹ ਦੇ ਉੱਤੇ ਆ ਜਿਹੜੀ ਮੋਟਰ ਹੈ ਇਹਨਾਂ ਦੀ, ਇਹ ਅਸੀਂ ਨਿਸ਼ਾਨੀ ਦੇਖ ਸਕਦੇ ਹਾਂ। ਇੱਕ ਇੱਥੇ ਜਿਹੜਾ ਤੁਹਾਡੇ ਥੇਹ ਉੱਤੋਂ ਦੀ ਰਸਤਾ ਸੀਗਾ,
ਹਾਂਜੀ,
ਕੱਚਾ ਰਾਹ ਹੁੰਦਾ ਸੀ ਜਿਹੜਾ, ਤੇ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਅੱਛਾ, ਇਹ ਜੀ ਉਹ ਗੁਰੂ ਘਰ ਤੋਂ ਇੱਧਰ ਦੀ ਆਉਂਦਾ ਹੁੰਦਾ ਰਸਤਾ ਤਾਹਾਂ ਦੀ, ਚੜ੍ਹਦੇ ਵਾਲੇ ਪਾਸੇ ਦੀ।
ਠੀਕ ਠੀਕ ਹੈ। ਠੀਕ ਹੈ।
ਇਹ ਜੀ ਇੱਥੋਂ ਫਿਰ ਪੁਲ ਤੇ ਆ ਕੇ ਫੇਰ ਐ ਜਾਂਦਾ ਸੇਖੇ ਨੂੰ ਆ ਤਾਹਾਂ ਦੀ।
ਠੀਕ ਹੈ।
ਹਾਂ, ਇੱਥੇ ਬਹੁਤ ਵੱਡਾ ਟਿੱਬਾ ਹੁੰਦਾ, ਉਹ ਜਦੋਂ ਗੱਡੇ ਲੰਘਾਉਂਦੇ ਹੁੰਦੇ ਉਦੋਂ ਜਿੰਦਰਿਆਂ ਨਾਲ ਮਿੱਟੀ ਪਿੜਾਂ ਵੇਲੇ ਆ ਕੇ ਐ ਪਰੇ ਕਰਦੇ, ਫੇਰ ਇਹ ਗੱਡੇ ਉਧਰ ਉਧਰ ਹੀ ਲੰਘਦੇ ਤੇ ਨਹੀਂ ਇੰਨਾ ਇੱਥੇ ਰੇਤਾ ਸੀ, ਇੰਨਾ ਇਹ ਬਣਿਆ ਹੋਇਆ ਸੀਗਾ, ਸਮਝ ਲਓ ਬਹੁਤ ਜ਼ਿਆਦਾ ਟਿੱਬਿਆਂ ਦਾ ਘਰ।
ਠੀਕ ਹੈ।
ਹਾਂ,
ਤੇ ਫੇਰ ਉਦੋਂ ਪਿੱਛੋਂ ਦੇ ਉਹ ਰਸਤੇ ਬਾਰੇ ਜਾਣਕਾਰੀ ਦਿਓ, ਜਿਹੜੀ ਵੀ ਸੜਕ ਬਣੀ ਜਾਂ ਵੀ ਸਿੱਧਾ ਰਾਹ ਕਿੱਥੋਂ ਦੀ ਬਣਿਆ।
ਇਹ ਫਿਰ ਉਦੋਂ ਬਾਅਦ ਕੀ ਹੋਇਆ ਜੀ, ਇਹ ਫਿਰ ਮੁਰੱਬੇਬੰਦੀ ਵੇਲੇ ਫਿਰ ਇਹ ਇਹ ਥੱਲੇ ਦੀ ਹੋ ਗਿਆ ਗੁਰੂ ਘਰ ਦੇ ਹੇਠਲੇ ਪਾਸੇ ਦੀ।
ਅੱਛਾ। ਅੱਛਾ, ਵੀ ਸ਼ਿਪ ਦੀ ਸਾਈਡ ਹੋ ਗਿਆ ਜਾਣੀ।
ਹਾਂ ਜੀ, ਫਿਰ ਇਹ ਇੱਥੋਂ ਸਿੱਧਾ ਸੇਖੇ ਨੂੰ ਹੋ ਗਿਆ, ਇਸੇ ਪੁਲ ਤੋਂ ਇੱਧਰ ਨੂੰ ਕੱਟ ਪਾਤਾ ਇਹਦਾ ਸੇਖੇ ਨੂੰ ਸਿੱਧਾ।
ਠੀਕ ਹੈ। ਜਿਵੇਂ ਦਰਸ਼ਕੋ ਤੁਸੀਂ ਦੇਖ ਰਹੇ ਹੋ ਕਿ ਉਹੀ ਜਿਹੜਾ ਵਰਤਮਾਨ ਸਮੇਂ ਵੀ ਸੂਏ ਦਾ ਪੁਲ ਉਹੀ ਹੈ ਤੇ ਇੱਥੇ ਜਿਹੜੀ ਸੜਕ ਆ ਬਣ ਚੁੱਕੀ ਹੈ, ਤੇ ਇੱਥੋਂ ਇਹ ਜਿਹੜਾ ਸਿੱਧਾ ਜਿਹੜੀ ਸੜਕ ਹੈ ਜਾਂ ਸਿੱਧਾ ਰਸਤਾ ਹੈ ਉਹ ਸੇਖੇ ਵੱਲ ਨੂੰ ਜਾਂਦਾ ਹੈ।
ਹਾਂਜੀ,
ਤੇ ਹੋਰ ਇੱਥੋਂ ਤੁਹਾਡੇ ਖੇਤ ਦੇ ਵਿੱਚੋਂ ਕੀ ਕੀ ਕੋਈ ਵੀ ਵੀ ਹੱਡਿਆਂ ਹੱਡੀਆਂ ਦੀ ਗੱਲ ਕਰਦੇ ਸੀ ਤੁਸੀਂ, ਉਹ ਕਿੰਨੀਆਂ ਕਿ ਮਿਲੀਆਂ?
ਇੱਥੋਂ ਜੀ ਇੱਧਰਲੇ ਪਾਸੇ ਚੜ੍ਹਦੇ ਵਾਲੇ ਪਾਸੇ ਤਾਂ ਬਹੁਤ ਮੋਟੇ ਹੱਡ ਨਿਕਲਦੇ ਰਹੇ ਨੇ ਇਹ ਥੇ ਦੇ ਵਿੱਚੋਂ, ਤੇ ਇੱਧਰਲਾ ਪਾਸਾ ਤਾਂ ਆ ਗਿਆ ਸੀ ਜਦੋਂ ਚਕਾਈ ਕਰਦੇ ਤੇ ਉਦੋਂ ਜੀ ਫਿਰ ਇੱਥੋਂ ਤੌੜੇ, ਆਪਣੀਆਂ ਚੱਕੀਆਂ ਤੇ ਕਈ ਚਿੱਪੀਆਂ ਵੀ ਨਿਕਲੀਆਂ ਨੇ ਕਾਲੇ ਰੰਗ 'ਚ।
ਅੱਛਾ। ਅੱਛਾ। ਠੀਕ ਹੈ।
ਤੇ ਇਸ ਤੋਂ ਬਾਅਦ ਜਦੋਂ ਪੱਟੀ ਗਏ ਪੱਟੀ ਗਏ, ਫਿਰ ਕੇਰਾਂ ਇੱਥੋਂ ਇਹ ਜਗ੍ਹਾ ਦੇ ਵਿੱਚੋਂ ਦੋ ਟਰਾਲੀਆਂ ਛੋਟੀਆਂ ਹੱਡੀਆਂ ਦੀਆਂ ਭਰੀਆਂ। ਸਾਨੂੰ ਸਾਨੂੰ ਸ਼ੱਕ ਹੋ ਗਈ ਵੀ ਖੂਹ ਹੈ ਇੱਥੇ, ਵੀ ਕਿਸੇ ਤਰ੍ਹਾਂ ਖੂਹ ਦੇ ਵਿੱਚ ਸਿੱਟੇ ਹੋਣਗੇ ਹੱਡੇ ਤਾਂ ਨੇ।
ਅੱਛਾ। ਅੱਛਾ। ਠੀਕ ਹੈ। ਠੀਕ ਹੈ।
ਤੇ ਉਹ ਮੌਕੇ ਤੇ ਫਿਰ ਸਾਨੂੰ ਇਸ ਜਾਣਕਾਰੀ ਥੋੜੀ ਜਿਹੀ ਘੱਟ ਸੀਗੀ, ਉਹ ਪੱਟੀ ਗਏ ਪੱਟੀ ਗਏ, ਅਖੀਰ ਤੇ ਆ ਕੇ ਫਿਰ ਵਿੱਚੀ ਵਿੱਚੀ ਮੂਰਤੀ। ਫਿਰ ਜਦੋਂ ਪਾਣੀ ਦਾ ਭਰਿਆ ਚਾਲੂ ਕਰਿਆ ਇਹ ਬਹਾਨਾ ਫਿਰ ਚੱਕ ਕੇ, ਫਿਰ ਉਸ ਤੋਂ ਬਾਅਦ ਇਹ ਉਹ ਤੇੜ ਦੇ ਗਿਆ ਸੀਗਾ ਖੂਹ ਦੀ ਤਰ੍ਹਾਂ ਹੀ, ਉਹ ਧਰਤੀ ਬਹਿ ਗਈ ਸੀ ਥੱਲੇ।
ਠੀਕ ਹੈ। ਠੀਕ ਹੈ।
ਤੇ ਹਾਂ, ਉਸ ਤੋਂ ਬਾਅਦ ਫਿਰ ਇੱਥੋਂ ਹਾਰਾ ਨਿਕਲਿਆ, ਬਹੁਤ ਸੁੰਦਰ ਹਾਰਾ, ਕੱਚਾ, ਬਹੁਤ ਸੋਹਣਾ।
ਅੱਛਾ।
ਜਦੋਂ ਹੌਲੀ ਹੌਲੀ ਪੱਟਿਆ, ਉਹਦੇ ਵਿੱਚ ਵਧੀਆ ਕੁੱਜਾ ਦੋ ਕਿੱਲੋ ਦਾ ਗੇੜ ਮਾਂਹ ਪਏ ਹੋਏ। ਉਹ ਜਦੋਂ ਕੱਢ ਲਿਆ, ਦੇਖਿਆ, ਉਹ ਉਵੇਂ ਜੀ ਉਕਰੀ ਪਏ ਮਾਂਹ, ਕੋਈ ਉਹਦੀ ਮੂਰਤ 'ਚ ਫਰਕ ਨਾ ਕਹਿਣ 'ਚ। ਉਹ ਜਦੋਂ ਹੱਥ ਪਾਇਆ ਉਹਨਾਂ ਨੂੰ, ਉਹ ਸਾਰੇ ਸੁਆਹ ਦੇ ਸੁਆਹ ਬਣੇ ਹੋਏ। ਤੇ ਬਾਕੀ ਪੌੜਿਆਂ ਦਾ ਤਾਂ ਇੱਥੇ ਕੋਈ ਤਗਾਦ ਨਹੀਂ ਸੀ। ਜਿੰਨਾ ਭਾਂਡਾ ਸੀਗਾ ਆਪਣਾ ਮਿੱਟੀ ਦਾ, ਹਾਂ, ਉਹ ਮਿੱਟੀ ਦੇ ਭਾਂਡੇ ਸਾਰੇ ਉਸ ਟਾਈਮ ਬਰਤਨ ਵਰਤਣ ਤੇ ਗਏ।
ਮਿੱਟੀ ਦੇ ਭਾਂਡੇ, ਹਾਂ। ਠੀਕ ਹੈ।
ਹਾਂ, ਉਦੋਂ ਮੈਂ ਸਾਡੇ ਹਿਸਾਬ 'ਚ ਕੋਈ ਇੱਥੇ ਭਾਂਡਾ ਲੋਕਾਂ ਕੋਲੇ ਵਰਤਣ ਨੂੰ ਆਹ ਹੁਣ ਵਾਲਾ ਜ਼ਮਾਨਾ ਨਹੀਂ ਸੀ। ਉਹ ਸਾਰੇ ਕੱਚੇ ਤੇ ਉਹਨਾਂ 'ਚ ਅਸੀਂ ਵੀ ਦਾਲ ਪਾ ਕੇ ਖਾ ਲੈਂਦੇ ਤੇ।
ਉਹ ਫਿਰ ਤੁਸੀਂ ਕੋਈ ਵੀ ਸਾਂਭਣ ਦੀ ਕੋਸ਼ਿਸ਼ ਨਹੀਂ ਕਰੀ ਵੀ ਕਿ ਚੀਜ਼ਾਂ ਅਸੀਂ ਸਾਂਭ ਲਈ, ਸਾਡੇ ਕੋਈ ਆਉਣ ਵਾਲੇ ਬੱਚੇ ਬਾਲ ਪਨੀਰੀ ਦੇਖ ਲਿਆ ਕਰੂ?
ਉਹ ਜੀ ਉਹ ਕੋਈ ਚੀਜ਼ ਨਹੀਂ ਇਸ ਲੋਟ ਦੀ ਮਨ ਦੇ ਵਿੱਚ ਖਿਆਲ ਆਇਆ ਵੀ ਇਹਨੂੰ ਸਾਂਭੋ ਆਪਾਂ।
ਠੀਕ ਹੈ।
ਉਹ ਜਿਹੜੀਆਂ ਸਾਂਭੀਆਂ ਤੀਆਂ, ਉਹ ਧਰੀਆਂ ਘਰੇ ਘਰ ਦੇ ਵਿੱਚ ਵੀ ਚੀਜ਼ਾਂ ਬਲਾਂ ਸੋਹਣੀਆਂ ਨੇ। ਉਹ ਜੇ ਕੋਈ ਆਇਆ ਕਰੇ, ਉਹ ਬੈਠਕ 'ਚ ਵੜਿਆ ਕਰੇ, ਉਹ ਯਾਰ ਬਲਾਂ ਸੋਹਣਾ ਇਹ। ਜਿਵੇਂ ਹੁਣ ਉਹ ਲਾ ਲਓ ਵੀ ਆਹ ਸੜਕਾਂ ਤੇ ਘੋੜੇ ਘਾੜੇ ਜੇ ਬਣਾ ਕੇ ਧਰੇ ਹੁੰਦੇ ਨੇ, ਉਦੋਂ ਸਾਰੇ ਮਿੱਟੀ ਦੇ ਬਣਾਏ ਹੁੰਦੇ, ਪ- ਆਪਣੇ ਪਸ਼ੂ ਤਰ੍ਹਾਂ ਦੇ ਖੇਡਾਂ ਬਣਾਈਆਂ ਹੁੰਦੀਆਂ।
ਠੀਕ ਹੈ। ਠੀਕ ਹੈ।
ਇਹ ਉਹ ਇਸ ਲੋਟ ਸਾਰਾ ਜੁਗਾੜ ਇਹਦੇ ਵਿੱਚੋਂ।
ਪਰ ਜਿਹੜੀਆਂ ਤੁਸੀਂ ਘਰੇ ਸਾਂਭੀਆਂ ਤੀਆਂ, ਫਿਰ ਤੁਹਾਡੇ ਕੋਈ ਉਹ ਵੀ ਉਹ ਰਿਸ਼ਤੇਦਾਰ ਵਗੈਰਾ ਜਾਂ ਕੋਈ ਜਿਹੜਾ ਦੂਸਰਾ ਆਉਂਦਾ, ਉਹ ਉਹ- ਉਹਨਾਂ ਨੂੰ ਤੁਸੀਂ ਦੇਤੀਆਂ?
ਹਾਂ ਜੀ, ਉਹ ਰਿਸ਼ਤੇਦਾਰ ਵੀ ਲੈ ਜਾਂਦੇ ਤੇ ਉਹ ਕੁਛ ਪਿੰਡ ਦੇ ਵੀ ਮੁੰਡੇ ਖੁੰਡੇ ਜਦੋਂ ਬਹਿ ਜਾਂਦੇ ਗੀਝੇ 'ਚ ਪਾ ਕੇ, ਪਤਾ ਲੱਗਦਾ ਵੀ ਆਹ ਚੀਜ਼ ਤਾਂ ਚੱਕੀ ਗਈ।
ਕੀ ਤੁਹਾਨੂੰ ਇਸ ਗੱਲ ਦਾ ਅੱਜ ਕੋਈ ਵੀ ਅ, ਗੁੱਸਾ ਹੈ ਜਾਂ ਕੋਈ ਵੀ ਤੁਹਾਡੇ ਮਨ ਤੇ ਹੈ ਵੀ ਜੇ ਉਹ ਚੀਜ਼ਾਂ ਅਸੀਂ ਸਾਂਭ ਸਾਂਭੀਆਂ ਹੁੰਦੀਆਂ ਤਾਂ ਅੱਜ ਜਿਹੜੇ ਅਸੀਂ ਖੇਤ ਦੇ ਵਿੱਚ ਵੀ ਵੀਡੀਓ ਬਣਾ ਰਹੇ ਹਾਂ ਅਸੀਂ, ਉਹ ਆਪਦੇ ਅੱਜ ਦੇ ਦਰਸ਼ਕਾਂ ਨੂੰ ਦਿਖਾ ਸਕਦੇ?
ਹੈਗਾ ਜੀ, ਬਿਲਕੁਲ ਹੈਗਾ। ਹਾਂ, ਉਹ ਹਾਂ, ਉਹ ਬਿਲਕੁਲ ਹੈਗਾ ਵੀ ਆਪਾਂ ਸਾਂਭੀਆਂ ਨਾ ਹੋ, ਹੁਣ ਪਛਤਾਵਾ ਲੱਗਿਆ ਹੋਇਆ ਮਨ ਨੂੰ।
ਠੀਕ ਹੈ। ਪਛਤਾਵਾ ਹੈ ਤੁਹਾਨੂੰ ਵੀ ਉਹ ਚੀਜ਼ਾਂ ਸਾਂਭਦੇ ਤਾਂ ਅਸੀਂ ਦਿਖਾ ਸਕਦੇ।
ਹਾਂ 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 ਹਾਂ, ਜਿਵੇਂ ਮਤਲਬ ਗੋਲੀਆਂ ਐਸੀਆਂ ਸੋਹਣੀਆਂ, ਬੂਟੇ ਪਏ ਹੁੰਦੇ, ਉਹ ਖੇਡਣ ਵਾਲੀਆਂ ਗੋਲੀਆਂ ਹੁੰਦੀਆਂ ਕੁੱਜਿਆਂ ਦੇ।
ਠੀਕ ਹੈ। ਮੀਨਾਕਾਰੀ ਕੀਤੀ ਹੁੰਦੀ ਉਹਨਾਂ ਦੇ ਉੱਪਰ।
ਹਾਂ, ਉਹ ਕੁੱਜਿਆਂ ਦੇ ਕੁੱਜੇ ਇੱਥੇ ਹੁੰਦੇ ਤੇ ਇੱਥੋਂ।
ਅੱਛਾ, ਇੱਕ ਹੋਰ ਗੱਲ ਦੱਸੋ, ਜਿਵੇਂ ਇਹ ਥੇਹਾਂ ਦੇ ਕੋਲ ਅਹ, ਕੋਈ ਵੀ ਖੂਹ ਜਾਂ ਅਹ, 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 ਟੋਭਾ ਵਗੈਰਾ ਵੀ ਸੀਗਾ?
ਹੂੰ। ਹਾਂ, ਟੋਭਾ ਵਗੈਰਾ ਵੀ ਜਿਹੜਾ ਸੀਗਾ ਜੀ, ਉਹ ਉਹ ਵੀ ਸਾਡੇ ਵਾਹਣ ਚ ਸੀਗਾ।
ਅੱਛਾ। ਅੱਛਾ।
ਉਹ ਸਾਢੇ ਤਿੰਨ ਕਿੱਲਿਆਂ ਚ ਸੀਗਾ ਜੀ, ਤੇ ਬਹੁਤ ਭਾਰੀ ਟੋਭਾ ਸੀ ਉਹ, ਸੁੰਦਰ ਮੰਨੀ ਤੰਨੀ ਦਾ।
ਅੱਛਾ। ਠੀਕ ਹੈ।
ਤੇ ਉਹਨੂੰ ਜੰਡ ਵਾਲਾ ਕਹਿ ਦਿੰਦੇ, ਜੰਡ ਵਾਲਾ। ਜੰਡ ਵੀ ਹੈਗੇ ਤੇ ਉੱਥੇ ਦੋ ਭਾਰੀ ਜੰਡ ਤੇਗੇ ਬਹੁਤ।
ਜੰਡ ਵਾਲਾ ਕਹਿੰਦੇ ਟੋਭਾ। ਠੀਕ ਹੈ।
ਤੇ ਉਹ ਵੀ ਦੇਖੋ ਤੁਸੀਂ, ਸਾਰਾ ਜਿੰਨਾ ਮਾਲ ਹੋਣਾ ਏਰੀਏ ਦਾ, ਉਹ ਉੱਥੇ ਉਹ ਉਸੇ ਟੋਭੇ 'ਚ ਹੀ ਬਟ ਪਾਲੀ ਲਿਆ ਕੇ ਦੁਪਹਿਰਾ ਕੱਟਦੇ, ਹਾੜ ਜੇਠ ਦੇ ਦਿਨਾਂ ਦੇ ਵਿੱਚ।
ਆ ਭੋਲਾ ਸਿੰਘ, ਉਹ ਜਿਹੜਾ ਜੰਡ ਵਾਲਾ ਸੀਗਾ ਉਹਦੇ ਬਾਰੇ ਜਾਣਕਾਰੀ ਦਿਓ ਵੀ ਕਿਵੇਂ ਸੀ ਟੋਭਾ ਉਹ।
ਉਹ ਜੀ ਉਹ ਉਹ ਜਗ੍ਹਾ 'ਚ ਤੀ, ਆਪਣੀ ਜ਼ਮੀਨ ਦੇ ਵਿੱਚ ਤੀਗਾ ਜੀ। ਉਹ ਜੀ ਸਾਢੇ ਤਿੰਨ ਕਿੱਲਿਆਂ 'ਚ ਤੀ। ਉਹ ਜਿੱਥੇ ਹੁਣ ਜਗ੍ਹਾ ਦੀਂਦੀ ਹੈ, ਉਹ ਮੁਰਗੀ ਫਾਰਮ ਪੈ ਗਿਆ, ਟੋਬੇ ਦੀ ਕੰਨੀ ਤੇ ਪੈ ਗਿਆ ਹੁਣ।
ਠੀਕ ਹੈ। ਅੱਛਾ।
ਹਾਂ, ਕਿਸੇ ਦੀ ਹੋਰ ਜ਼ਮੀਨ 'ਚ।
ਵੀ ਉਹ ਇਹਦੇ ਵੀ ਜਾਣੀ ਉਹਦੇ ਇੱਧਰਲੇ ਪਾਸੇ ਸੀਗਾ।
ਹਾਂ, ਉਹਦੇ ਨਾਲ ਹੀ, ਆਪਣੀ ਨਾਲ ਹੀ ਹੈ ਸਾਢੇ ਤਿੰਨ ਕਿੱਲੇ ਜੀ।
ਠੀਕ ਹੈ।
ਉਹ ਸਾਰੇ ਚ ਹੀ ਟੋਭਾ ਸੀਗਾ। ਉਹ ਬਹੁਤ ਭਾਰੀ ਡੂੰਘਾ ਟੋਭਾ ਸੀ, ਜਿੰਨਾ ਵੀ ਉਹਨੂੰ ਕਹਿੰਦੇ ਤੁਸੀਂ ਓਨਾ ਡੂੰਘਾ ਸੀ। ਉਹ ਜਿੰਨਾ ਵੀ ਏਰੀਏ ਦਾ ਮਾਲ ਸੀ, ਉਹ ਜੰਡ ਵਾਲਾ ਵੱਜਦਾ ਸੀਗਾ।
ਠੀਕ ਹੈ।
ਉਹਦੇ ਵਿੱਚ ਮਾਲ ਦੁਪਹਿਰੇ ਉਹਦੇ ਵਿੱਚ ਹੁੰਦਾ ਸੀ ਜੀ। ਸਾਰੇ ਤਮਾਮ ਏਰੀਏ ਦਾ ਮਾਲ ਉਹ ਟੋਭੇ ਦੇ ਵਿੱਚ ਹੁੰਦਾ। ਹਾੜ ਜੇਠ ਉਹਦੇ ਵਿੱਚ ਹੀ ਘੁੰਮਦਾ ਸੀ, ਮੈਸਾਂ ਉੱਥੇ ਹੀ ਹੁੰਦੀਆਂ। ਹੋਰ ਪਾਣੀ ਨਹੀਂ ਸੀ ਇੱਥੇ। ਪਾਣੀ ਵੀ ਉਹ ਚ ਪਾਉਂਦੇ ਤੇ ਨਿੱਤਰਿਆ ਕੱਛੀ ਦਾ ਲਿਆ ਕੇ।
ਜਾਣੀ ਸੂਏ ਦਾ ਪਾਣੀ ਉਹ ਚ ਪਾਉਂਦੇ, ਹਰ ਸਾਲ ਪਾਉਂਦੇ।
ਹਾਂ, ਪਾਉਂਦੇ ਹੁੰਦੇ ਤੇ ਜੀ, ਹਾਂ। ਹਾਂ, ਬਾਰਾਂ ਬਾਰਾਂ ਪਹਿਰ ਚੱਲੀ ਜਾਂਦਾ ਹੁੰਦਾ, ਫਿਰ ਉਹ ਭਰ ਜਾਂਦਾ।
ਠੀਕ ਹੈ।
ਫਿਰ ਉਹ ਉਹਦਾ ਗੁਜ਼ਾਰਾ ਸਾਰਾ ਹੋ ਜਾਂਦਾ ਜੀ। ਮੀਂਹ ਪੈਣ ਲੱਗ ਜਾਂਦੇ ਤੇ ਇਸ ਲੋਟ ਜੀ। ਉਹ ਹੁਣ ਦੇਖੋ ਵੀ ਹੁਣ ਉੱਥੇ ਕੋਈ ਟੋਬੇ ਦਾ ਨਹੀਂ ਹੈਗਾ।
ਹਾਂ, ਜਾਣੀ ਜਿਹੜੇ ਨਾਮੋ ਨਿਸ਼ਾਨ ਆ ਉਹ ਖਤਮ ਹੋ ਚੁੱਕੇ ਆ ਤੇ ਉੱਥੇ ਹੁਣ ਵੀ ਫਸਲ ਬੀਜੀ ਜਾ ਚੁੱਕੀ ਹੈ।
ਹਾਂ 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 ਜੀ, ਹੋ ਚੁੱਕੇ, ਹਾਂ। ਹਾਂ ਜੀ, ਹਾਂ।
ਤੇ ਇਸੇ ਤਰ੍ਹਾਂ ਦਰਸ਼ਕੋ, ਤੁਸੀਂ ਦੇਖ ਰਹੇ ਹੋ ਕਿ ਆ ਜਿਹੜਾ ਸਾਹਮਣੇ ਤੁਹਾਨੂੰ ਮੱਕੀ ਦੀ ਹਰੀ ਭਰੀ ਫਸਲ ਦਿਖਾਈ ਦੇ ਰਹੀ ਹੈ, ਇਹ ਵੀ ਉਸ ਥੇਹ ਵਾਲਾ ਹੀ ਥਾਂ ਹੈ। ਇਸ ਮੱਕੀ ਦੇ ਖੇਤ ਦੇ ਪਰਲੇ ਪਾਸੇ ਵੀ ਜਿਹੜਾ ਥਾਂ ਹੈਗਾ ਉਹ ਵੀ ਥੇਹ ਵਾਲਾ ਥਾਂ ਹੈਗਾ, ਕਿਉਂਕਿ ਇਹ ਥੇਹ ਵੀ ਸਾਡੇ ਇਸ ਜਿਹੜਾ ਕੱਟੂ ਦੇ ਵਿੱਚ ਗੁਰੂਸਰ ਗੁਰਦੁਆਰੇ ਤੇ ਸੂਏ ਦੇ ਬਿਲਕੁਲ ਨਾਲ ਹੀ ਪੈਂਦਾ ਇਹ। ਉੱਥੋਂ ਸਿਰਫ ਚਾਰ ਕੁ ਏਕੜ ਦਾ ਇਹਨਾਂ ਦਾ ਦੋਹਾਂ ਦਾ ਜਾਣੀ ਫਾਸ ਫਾਸਲਾ ਹੈਗਾ। ਇਹ ਥੇਹ ਵੀ ਬੜਾ ਮਸ਼ਹੂਰ ਥੇਹ ਰਿਹਾ ਹੈਗਾ। ਤੇ ਕੋਈ ਆ ਜਾ ਹੁਣ ਤਾਂ ਸਿੰਘ, ਤੂੰ ਇਸ ਬਾਰੇ ਕੋਈ ਤੁਹਾਡੇ ਥੇਹ ਬਾਰੇ ਕੋਈ ਗੱਲ ਸਾਂਝੀ ਕਰ ਰਿਹਾ ਸੀ, ਕੀ ਸੀ ਉਹ ਦੱਸੋ।
ਇੱਥੇ ਜੀ ਉੱਥੇ ਖੂਹ ਨਿਕਲਿਆ ਸੀ ਉਹਦੇ ਵਿੱਚੋਂ।
ਠੀਕ ਹੈ।
ਉਹ ਚ ਇੰਨੇ ਮੋਟੇ ਮੋਟੇ ਹੱਡ ਤੇ ਪੁਰਾਣੇ ਪੁਰਾਣੇ ਬਹੁਤ, ਉਹ- ਉਹਦੇ ਵਿੱਚੋਂ ਸਮਾਨ ਨਿਕਲਿਆ ਹੋਊਗਾ ਦਸ ਵੀਹ ਫੁੱਟ ਡੂੰਘਾ ਸੀਗਾ। ਕੱਢਦੇ ਕੱਢਦੇ ਅਸੀਂ ਲੋਟ ਸੀ ਕੱਢਿਆ ਜਦੋਂ ਉਹਦੇ ਵਿੱਚ ਆਪ ਥੱਲੇ ਬਾਗੇ ਦੇ ਸਮਝ ਲਾ।
ਅੱਛਾ।
ਉਹ ਕੱਢਦੇ ਜੁਗਦੇ ਜੁਗਦੇ ਉਦੋਂ ਬਾਅਦ ਜਦੋਂ ਅਸੀਂ ਇੱਧਰ ਨੂੰ ਆਏ, ਆਪਣੇ ਜਿਹੜੇ ਹੁੰਦੇ ਨੇ ਲੰਗੋਟੇ ਪਾਣੀ ਭਰਨ ਵਾਲੇ, ਉਹ ਵੀ ਇੱਥੋਂ ਨਿਕਲੇ।
ਹਾਂ ਹਾਂ। ਉਹ ਸਾਬਤੇ ਨਿਕਲੇ ਉਹ?
ਉਹ ਨਿਕਲੇ ਤੇ ਸਾਬਤੇ।
ਅੱਛਾ।
ਉਵੇਂ ਜਿਵੇਂ ਜਿਵੇਂ ਹੁੰਦੇ ਬਣੇ ਹੋਏ ਐ ਲੋਟ ਕੁੰਡੇ ਬਣੇ ਹੋਏ ਤੇ ਉਹ ਉਹਨਾਂ ਹਾਂ, ਉਹਨਾਂ ਦੇ ਉੱਤੇ ਹਿਰਨ ਬੋਤੇ ਸਾਰਾ ਕੁਝ ਘੋੜੇ ਉਹ ਛਾਪੇ ਹੋਏ ਤੇ ਉਸ ਦੇ ਵਿੱਚ।
ਠੀਕ ਆ, ਠੀਕ ਆ, ਉਹਨਾਂ ਦੇ ਫੜਨ ਵਾਲੀ ਲੋਟੇ, ਹਾਂ। ਅੱਛਾ।
ਅੱਛਾ, ਹੋਰ ਜਿਹੜੇ ਪਤਲੀਆਂ ਪਤਲੀਆਂ ਜਿਵੇਂ ਆਪਣਾ ਵਿਆਹ ਸ਼ਾਦੀਆਂ ਦੇ ਵਿੱਚ ਬੇਲ ਹੁੰਦੀ ਜਾਂ ਭਾਂਡਾ, ਉਹ ਵਿੱਚ ਐੜ ਕੌਲੇ ਤੇ ਉਸ ਲੋਟ ਏਡੀਆਂ ਬਾਟੀਆਂ ਬਿਲਕੁਲ ਬਰੀਕ ਬਰੀਕ ਉਸ ਭਾਂਡੇ ਬਣੇ ਹੋਏ ਤੇ ਹਲਕੀਆਂ, ਹਾਂ ਹਲਕੀਆਂ ਬਣੀਆਂ ਹੋਈਆਂ ਤੇ ਹਾਂ ਪਾਣੀ ਧਾਣੀ ਪੀਣ ਤੇ ਬਹੁਤ ਹੁੰਦਾ।
ਹਾਂ, ਹਾਂ, ਵੀ ਹਲਕੀਆਂ ਬਹੁਤ ਸਾਰੀਆਂ ਹਲਕੀਆਂ ਤੇ ਸੁੰਦਰ ਬੜੀਆਂ। ਠੀਕ ਹੈ।
ਉਦੋਂ ਬਾਅਦ ਫਿਰ ਉਦੋਂ ਥੋੜੀ ਜਿਹੀ ਜਗ੍ਹਾ ਤੋਂ ਅੱਗੇ ਐਡੇ ਐਡੇ ਬੜੇ ਬੜੇ ਤੌਲੇ ਵੀ ਨਿਕਲੇ।
ਅੱਛਾ,
ਹਾਂ, ਪਾਣੀ ਪਾਉਣ ਵਾਸਤੇ ਬਹੁਤ। ਇਹਦੇ ਵਿੱਚੋਂ ਉਹ ਤੌਲੇ ਅਸੀਂ ਪੰਜ ਚਾਰ ਆਪ ਵੀ ਕੱਢੇ ਆਏ ਨਹੁੰ ਨੂੰ ਮਾਰ ਕੇ, ਜਦੋਂ ਨੂੰ ਹਵਾ ਲੱਗ ਜਾਂਦੀ ਸੀ ਫਿਰ ਉਹ ਉਹ ਫਿਰ ਖਿੰਡ
ਉਹ ਖਿੰਡ ਜਾਂਦੇ ਤੇ।
ਹਵਾ ਲੱਗੀ ਤਾਂ
ਜਾਂਦੇ ਤੇ।
ਅੱਛਾ
ਖੁੱਲ੍ਹ ਜਾਂਦੇ ਨੇ।
ਹਾਂ, ਤੇ ਆਹੀ ਇੰਨੀਆਂ ਗੱਲਾਂ ਆਪਾਂ ਦੇਖੀਆਂ ਨੇ।
ਹਾਂ ਜੀ, ਇਹਨਾਂ ਦੇ ਇਸ ਥੇਹ ਵਾਲੇ ਖੇਤ ਦੇ ਗੁਆਂਢੀ ਕਰਨੈਲ ਸਿੰਘ ਖੜਿਆ ਸਿੱਧੂ।
ਹਾਂਜੀ।
ਹਾਂ ਜੀ, ਤੁਸੀਂ ਵੀ ਕੋਈ ਗੱਲ ਸੁਣਾਓ, ਤੁਸੀਂ ਜਦੋਂ ਥੇਹ ਚੱਕਿਆ ਇੱਥੋਂ ਇਹਨਾਂ ਨੇ, ਉਦੋਂ ਦੀ ਕੋਈ ਗੱਲ ਗੱਲ ਸਾਂਝੀ ਕਰੋ।
ਹਾਂਜੀ। ਇਹਦਾ ਜੀ ਇਹ ਬਹੁਤ ਚੱਕਾ ਹੈ, ਹਜ਼ਾਰਾਂ ਟਰਾਲੀਆਂ ਕੱਢਤੇ ਹੋਣਗੇ ਇੱਥੋਂ ਦੀ, ਬਹੁਤ ਉੱਚਾ ਥੇਹ ਇਹ।
ਅੱਛਾ,
ਪਹਿਲਾਂ ਉਹ ਕਈਆਂ ਨਾਲ ਚੱਕਦੇ ਹੁੰਦੇ ਆ।
ਠੀਕ ਆ। ਕਿ ਉਸ ਜ਼ਮਾਨੇ 'ਚ ਜਿਹੜੇ ਜੱਟ ਜ਼ਿਮੀਂਦਾਰ ਤੇ ਉਹ ਜਣੀ ਇੱਕ ਦੂਸਰੇ ਦੇ ਖੇਤਾਂ 'ਚ ਕੰਮ ਕਰਨ ਜਾਂਦੇ, ਜਾਣੀ ਬੀੜੀਆਂ ਤੇ ਜਾਂਦੇ।
ਅੱਗੇ ਤਾਂ ਜਾਂ ਬੀੜੀ ਨਾਲ ਜਾਂਦੇ ਤੇ ਉਧਰ ਵੀ ਬੀੜੀਆਂ ਨਾਲ ਜਾਂਦੇ ਤੇ ਸਾਰਾ ਦਿਨ ਲੌਂਕੀ ਜਾਂਦੇ ਹੁੰਦੇ ਆ।
ਅੱਛਾ,
ਟਰਾਲੀ ਆਈ ਬਾਗੀ, ਟਰਾਲੀ ਆਈ ਬਾਗੀ, ਹੱਥੀਂ ਚੱਕੇ ਨੇ ਛੇ ਸੱਤ ਕਿੱਲੇ।
ਠੀਕ ਆ। ਜਾਣੀ ਇੰਨੀ ਤੁਹਾਡੇ 'ਚ ਸ਼ਕਤੀ ਸੀ ਕਿ ਉਹ ਉਦੋਂ ਦਾ ਜਿਹੜੀ ਮਿਹਨਤ ਕਰੀ ਹੋਈ ਅੱਜ ਤੁਸੀਂ ਦਰਸ਼ਕੋ ਦੇਖ ਰਹੇ ਹੋ ਕਿ ਇਹ ਜਿਹੜੇ ਖੇਤ ਨੇ ਹਰੇ ਭਰੇ ਸੇ ਤੇ ਖੇਤ ਦੇ ਵਿੱਚੋਂ ਕਣਕ ਦੀ ਕਟਾਈ ਹੋ ਚੁੱਕੀ ਆ ਮਸ਼ੀਨ ਨਾਲ।
ਹੂੰ। ਆ ਦੇਖ ਰਹੇ ਹੋ।
ਤੇ ਇਸ ਤਰ੍ਹਾਂ ਅਸੀਂ ਜਿਹੜਾ ਇਹ ਇਸ ਵੀਡੀਓ ਤਹਿਤ ਜਿਹੜਾ ਅਸੀਂ ਬਾਈ ਜਣੀ ਥੇਹਾਂ ਦੀਆਂ ਵੀਡੀਓ ਬਣਾ ਰਹੇ ਹਾਂ, ਉਹ ਉਹਦੇ ਵਿੱਚੋਂ ਅਸੀਂ ਆਪਦੇ ਹਿਸਾਬ ਨਾਲ ਜਿਹੜਾ ਇਹ ਸ਼ੇਰਕਾ ਸੋਹੀਆਂ ਦਾ ਤੇ ਬਾਸ਼ਿਆਂ ਦਾ ਥੇਹ ਸੀਗਾ, ਉਹਦੀ ਅਸੀਂ ਇਹ ਛੋਟੀ ਵੀਡੀਓ ਬਣਾਈ ਹੈ।
ਉਹ।
ਤੇ ਇਸ ਤਰ੍ਹਾਂ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਅੱਜ ਦੇ ਨੌਜਵਾਨ ਆ ਜਾਂ ਬੱਚੇ ਆ, ਉਹ ਆਪਦੇ ਖੇਤਾਂ ਨਾਲ, ਆਪਦੀਆਂ ਫਸਲਾਂ ਨਾਲ, ਜ਼ਮੀਨਾਂ ਨਾਲ ਜੁੜੇ ਰਹਿਣ। ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸ ਸਾਡੇ ਛੋਟੇ ਜਿਹੇ ਯਤਨ ਨੂੰ ਅੱਗੇ ਫੈਲਾਓਗੇ ਤੇ ਕੱਟੂ ਵਿਰਾਸਤ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਤੇ ਤੁਹਾਡਾ ਧੰਨਵਾਦ ਜੀ।